ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋ ਵੈੜਾਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਐਂ ਥੱਲਿਓਂ ਥੱਬੇ ਥੁੱਬੇ ਲਾਏ ਆ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਹਾਂਜੀ, ਵਧੀਆ ਵਧੀਆ ਕੁਲਜਿੰਦਰ ਵੀਰ, ਹੋਰ ਪਰਿਵਾਰ ਵਧੀਆ ਸਭ?
ਵਧੀਆ ਵੀਰੇ ਵਧੀਆ।
ਹਾਂਜੀ, ਨਾਮ ਵੀਰ ਜੀ ਗੁਰਪਾਲ ਸਿੰਘ ਜੀ, ਪਿੰਡ ਕੋਟ ਮੁਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂ ਵੀਰੇ, ਨਾਮ ਦੱਸਿਆ ਆਪਣਾ। ਹਾਂਜੀ।
ਤੇ ਲਾਗੇ ਆਪਾਂ ਨੂੰ ਹੈਗਾ ਜੀ ਰਮਦਾਸ ਦਸ ਪੰਦਰਾਂ ਕਿਲੋਮੀਟਰ, ਤੇ ਦਸ ਪੰਦਰਾਂ ਕਿਲੋਮੀਟਰ ਹੀ ਅਜਨਾਲਾ ਜੇ, ਤੇ ਸੱਤ ਕਿਲੋਮੀਟਰ ਜੇ ਫਤਿਹਗੜ੍ਹ ਚੂੜੀਆਂ।
ਹਾਂਜੀ, ਬਿਲਕੁਲ।
ਤੇ ਮੋਬਾਈਲ ਨੰਬਰ ਹੈਗਾ ਜੀ ਸਤਾਸੀ ਸਤਾਈ ਛਿਆਨਵੇਂ ਪੰਦਰਾਂ ਪੰਜਾਹ।
ਠੀਕ ਹੈ ਜੀ।
ਹਾਂਜੀ,
ਤਾਂ ਵੀਰੇ ਸੂਈਆਂ ਵੈੜਾਂ ਹੈਗੀਆਂ ਹਨਾ, ਚੰਗੀਆਂ ਸੋਹਣੀਆਂ ਸਾਫ ਸੁਥਰੀਆਂ।
ਮੈਂ ਨਾ ਵੀ ਜੀ ਸੂਈਆਂ ਵੈੜਾਂ ਜੇ, ਸੰਗੀਆਂ ਸੋਹਣੀਆਂ ਟੌਪ ਕਲਾਸ ਵੈੜਾਂ ਜੇ।
ਬਿਲਕੁਲ।
ਤੇ ਤੁਹਾਨੂੰ ਪਤਾ ਜਿੰਨੀਆਂ ਵੀਡੀਓ ਪਾਈ ਦੀਆਂ, ਕਦੀ ਕਿਸੇ ਡੰਗਰ ਤੇ ਆਪਾਂ ਫੁਲਕਾਰੀ ਨਹੀਂ ਪਾਈ ਹਨਾ, ਤੇ ਪਹਿਲੀ ਫੁਲਕਾਰੀ ਪਾਈ ਆ, ਕਰਤੂਤ ਵਾਲੀ ਵਹਿੜ ਆ ਤੇ ਤਾਂ ਪਾਈ ਆ।
ਹੂੰ ਬਿਲਕੁਲ, ਫੁਲਕਾਰੀ, ਹਾਂ ਫੁਲਕਾਰੀ ਹੱਕਦਾਰ ਆ ਪਸ਼ੂ। ਹਾਂ ਬਿਲਕੁਲ। ਬਾਕੀ ਵੀਰ ਜੀ ਪਤਾ ਚਲੋ ਹੁਣ ਤੁਸੀਂ ਫੁਲਕਾਰੀ ਇੱਥੇ ਪਾਈ ਆ, ਤੁਹਾਡੀਆਂ ਕਿੰਨੀਆਂ ਅਪਲੋਡ ਵੀਡੀਓ ਕੀਤੀਆਂ, ਜਿੰਨੇ ਪਸ਼ੂ ਤੁਹਾਡੇ ਗਏ ਸਾਰਿਆਂ ਦੀ ਬੜੀ ਸਿਫਤ ਆਈ, ਜੋ ਦੱਸਦੇ ਉਹ ਨਿਕਲਦਾ, ਸਾਰੇ ਹੈ ਫੁਲਕਾਰੀ ਵਾਲੀਆਂ ਸੀਗੀਆਂ।
ਹਾਂਜੀ ਹਾਂਜੀ, ਮੈਂ ਨਾ ਹਾਂਜੀ ਨਹੀਂ ਪਰ ਆਪਾਂ ਹਾਂਜੀ ਹਾਂਜੀ
ਚਲੋ ਤੁਸੀਂ ਨਹੀਂ ਪਾਈਆਂ ਉਹਨਾਂ ਦੇ, ਸੋਹਣੀਆਂ ਵੈੜਾਂ।
ਵੀਰ ਜੀ ਸ਼ੌਕ ਆ ਸ਼ੋਰਟ 'ਚ ਮਾਲ ਚੱਲਣਾ
ਹਾਂਜੀ,
ਸ਼ਾਰਟ
ਸ਼ੋਰਟ ਜੀ।
ਛੋਟ 'ਚ ਜਾਂਦਾ, ਭਾਵੇਂ ਵੈੜ ਛੋਟੀ ਹੋਵੇ ਵੱਡੀ ਹੋਵੇ, ਮੇਨ ਗੱਲ ਹੈ ਸੱਚਾਈ ਹੈ ਤੁਹਾਡੇ 'ਚ, ਹਨਾ ਜੀ।
ਪਿਛਲੀ ਵੀਡੀਓ ਪਾਈ ਸੀ। ਹਾਂਜੀ ਹਾਂਜੀ, ਤੇ ਇਹ ਇਹ ਨਾ
ਸੱਚਾਈ ਨਾਲ ਤੇ ਸਾਫ ਸੁਥਰਾ ਤੁਸੀਂ ਕੰਮ ਕਰਦੇ
ਹਾਂਜੀ,
ਇਹ ਵੀਰ ਜੀ ਫੁਲਕਾਰੀ ਦਾ ਹੱਕ ਰੱਖਦੀ ਆ ਤੇ ਤਾਂ ਫੁਲਕਾਰੀ ਪਾਈ ਆ।
ਤਾਂ। ਹੂੰ ਇਹ ਫੁਲਕਾਰੀ ਤੇ ਚਾਹੀਦੀ ਉਸੇ ਪਸ਼ੂ ਦੇ, ਚਲੋ ਛੋਟੇ ਪਸ਼ੂ ਦੇ ਵੀ ਚਾਹੀਦੀ ਆ, ਵੱਡੇ ਦੇ ਵੀ, ਪਰ ਅਸਲ ਹੱਕ ਫੁਲਕਾਰੀ ਪਾਉਣ ਦਾ ਕਿ ਕਦੋਂ ਸੱਚਾਈ ਤੇ ਸਾਫ ਸੁਥਰਾ ਕੰਮ ਕਰਨਾ,
ਹਾਂ
ਕਰਤੂਤ ਵਾਲਾ
ਹਾਂਜੀ ਹਾਂਜੀ ਹਾਂਜੀ
ਮੇਨ ਤਾਂ ਸੱਚ ਆ ਜੀ, ਹਨਾ ਜੀ।
ਪਸ਼ੂ ਆ ਤੇ ਚਾਹੀਦੀ।
ਹਾਂਜੀ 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 ਹਾਂਜੀ, ਤੇ ਫੇਰ ਫੇਰ ਹੀ ਮਜ਼ਾ ਆਉਂਦਾ ਜੀ।
ਜੋ ਦੱਸਿਆ ਉਹ ਨਿਕਲਣਾ, ਤਾਂ ਫਿਰ ਤਾਂ ਸੋਹਣੇ ਪਸ਼ੂ ਦੇ ਫੇਰ ਹੀ ਮਜ਼ਾ ਆਉਂਦਾ। ਕਦੋਂ ਪਸ਼ੂ ਸੋਹਣਾ ਜਾ ਕੇ ਸਾਫ ਸੁਥਰਾ ਕਿਤੇ ਘਰੇ ਜਾ ਕੇ ਦੁੱਧ ਕੱਢੂ ਪਸ਼ੂ, ਜੋ ਦੱਸਿਆ ਉਹ ਨਿਕਲਣਾ, ਹਨਾ ਜੀ।
ਹਾਂਜੀ, ਕੰਮ ਕਰ ਹੁਣ ਪਿਛਲੀਆਂ। ਹਾਂਜੀ ਹਾਂਜੀ, ਤੇ ਪਿਛਲੀਆਂ ਹਾਂਜੀ, ਤੇ ਵੀਰ ਜੀ ਪਿਛਲੀਆਂ ਪਿਛਲੀ ਵੀਡੀਓ ਵਾਲੀ ਵੈੜਾਂ ਭੇਜੀਆਂ ਆਪਾਂ, ਤੇ ਵੀਰ ਆਂਦੇ ਵੀ ਠੀਕ ਹੈ, ਜੋ ਤੁਸੀਂ ਵੀਡੀਓ 'ਚ ਕਿਹਾ ਸੀ ਉਹੀ ਸੱਚ ਨਿਕਲਿਆ।
ਤੇ ਕੰਮ ਤੁਹਾਡਾ ਸਾਫ ਸੁਥਰਾ ਵੀਰ ਜੀ, ਤਾਂ ਵੈੜਾਂ ਵੀ ਚੰਗੀਆਂ ਹੁੰਦੀਆਂ। ਹਾਂਜੀ ਬਿਲਕੁਲ, ਉਹੀ ਨਿਕਲਿਆ।
ਤੇ ਆਪਾਂ ਮਤਲਬ ਕਿ ਐਵੇਂ ਦੋ ਚਾਰ ਕਿਲੋ ਬਦਲੇ ਝੂਠ ਮਾਰ ਕੇ ਸਾਨੂੰ ਕੀ ਮਿਲਣਾ ਹਨਾ।
ਨਹੀਂ ਨਹੀਂ ਕੀ ਲੋੜ ਆ ਵੀਰੇ। ਹਾਂ ਬਿਲਕੁਲ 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 ਬਿਲਕੁਲ।
ਤੇ ਆਪਾਂ ਜੋ ਹੈਗਾ ਪਸ਼ੂ ਥੱਲੇ ਤੇ ਸੂਈਆਂ ਸਵਾਈਆਂ, ਅਸੀਂ ਕਹਿੰਦੇ ਵੀਰਾਂ ਨੂੰ ਵੀ ਲਾਗੇ ਆਉਣ ਹਨਾ, ਨਾਲੇ ਵੈੜ ਵੇਖਣ ਤੇ ਆਪਣੀ ਤਸੱਲੀ ਕਰਕੇ ਹਨਾ।
ਹਾਂ ਇਹੀ ਬੇਨਤੀ ਹਰੇਕ ਵੀਡੀਓ 'ਚ ਮੇਰੀ ਹੁੰਦੀ ਆ ਕਿ ਕਿੰਨੀਆਂ ਵੀਡੀਓ ਪਾਈ ਦੀਆਂ ਕਿ ਵੀਰ ਜੀ ਪਸ਼ੂ ਨੂੰ ਵੇਚ ਆ ਕੇ ਖਰੀਦ ਕਰਨੀ, ਚਵਾਈ ਕਰਨੀ, ਪਾਸ ਕਰਨੀ, ਉਹ ਤੁਹਾਡਾ ਆਪਣਾ ਫਰਜ਼ ਹੈ ਜੀ, ਹਨਾ ਜੀ।
ਬਾਕੀ ਹਾਂਜੀ ਹਾਂਜੀ ਹਾਂਜੀ, ਬਾਕੀ ਦੁੱਧ ਜੋ ਵੀ ਜੀ ਦੱਸਾਂਗੇ ਉਹੀ ਨਿਕਲੂਗਾ, ਤੇ ਇਹ ਨਹੀਂ ਵੀ ਆਪਾਂ ਝੂਠ ਬੋਲੀ ਜਾਵਾਂਗੇ, ਉਹ ਕੰਮ ਨਹੀਂ ਜੇ।
ਉਹ ਨਿਕਲਦਾ ਬਿਲਕੁਲ ਬਿਲਕੁਲ। ਤਾਂ ਹੀ ਤਾਂ ਵੀਰੇ ਤੁਹਾਡੇ ਕੋਲ ਜਲਦੀ ਭੱਜੀ ਆਈਦਾ, ਜਦੋਂ ਤੁਸੀਂ ਫੋਨ ਕਰਦੇ ਵੀਰ ਵੀਡੀਓ ਪਾਉਣੀ ਆ, ਹੁਣ
ਹਾਂਜੀ ਹਾਂਜੀ
ਹਾਂਜੀ ਹਾਂਜੀ
ਪਤਾ ਹੁੰਦਾ ਤੁਹਾਡਾ ਕੰਮ ਸਾਫ ਸੁਥਰਾ ਜੀ, ਹਨਾ ਜੀ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਾਕੀ ਵੀ ਜੀ ਕਰੀਏ
ਤਾਂ ਹੀ ਤਾਂ ਜਲਦੀ ਆਈਦਾ ਤੁਹਾਡੇ ਕੋਲ।
ਆਹ ਗਲਤ
ਸਟਾਰਟ।
ਕਰੀਏ ਵੀਰੇ ਸ਼ੁਰੂ।
ਕੰਮ ਇਹ ਗਲਤ ਇੱਕ ਤਰ੍ਹਾਂ ਚੱਲਦਾ ਤੇ ਸਦਾ ਸੱਚ
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ,
ਆਹ ਵੀ
ਆ ਚੱਲਦਾ ਵਾ।
ਸਦਾ ਸੱਚ ਹੈ ਜਿਹੜਾ ਉਹ ਤਾਂ ਸਦਾ ਹੀ ਜੀ।
ਜੀ ਲੈ ਕੇ ਆਏ ਵੈੜ,
ਹਾਂਜੀ ਹਾਂਜੀ,
ਤਾਂ ਹਾਂਜੀ
ਵੱਡੀ ਨਾ ਫਾਰਮ ਵਾਲੀ ਵੈੜ ਲੈ ਕੇ ਆਏ ਆ। ਦੇਖੋ ਲੇਵੇ ਦੀ ਸਫਾਈ ਚੈੱਕ ਕਰੋ।
ਬਿਲਕੁਲ। ਬਾਕੀ ਜਿਹੜਾ ਬਾਬਾ ਜੀ
ਮਗਰ ਵੀ ਵੱਛੀ ਜੀ।
ਤੇ
ਸੱਚ ਆ ਨਾ, ਟਾਈਮ ਤਾਂ ਲੱਗਦਾ ਸੱਚ ਨੂੰ ਗਾੜੀ ਆਉਂਦਿਆਂ, ਪਰ
ਹਾਂਜੀ ਹਾਂਜੀ ਹਾਂਜੀ, ਸੱਚ। ਹਾਂਜੀ ਹਾਂਜੀ, ਠੀਕ।
ਬਸ ਬਸ, ਹਾਂਜੀ
ਸੱਚ ਸਦਾ ਰਹਿਣਾ ਜੀ।
ਹਾਂਜੀ ਹਾਂਜੀ
ਇਹ ਤਾਂ ਹੱਥੀਂ ਮੈਂ ਪਰਤਾ ਕੇ ਕੰਮ ਕੰਮ ਵੀ
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਕਰਕੇ ਦੇਖਿਆ, ਵਪਾਰ ਵੀ ਮੈਂ ਕੀਤਾ। ਕਿਹੜਾ ਸੱਚ ਆ ਇਹ ਲੰਮਾ ਟਾਈਮ ਆ, ਇਹ
ਉਹ ਨਹੀਂ ਝੂਠ ਦਾ ਫਾਇਦਾ
ਤੇ
ਵਧਣਾ ਹੀ ਆ, ਟਾਈਮ
ਹਾਂਜੀ,
ਵੀਰ ਜੀ ਤੁਹਾਨੂੰ
ਤਾਂ ਲੱਗਦਾ ਥੋੜ੍ਹਾ, ਕਿਉਂਕਿ ਯਕੀਨ ਬਣਾਉਂਦਿਆਂ ਅਗਲੇ ਨੂੰ ਇਤਬਾਰ ਆਉਣਾ, ਕਦੋਂ ਪਸ਼ੂ ਨੇ ਖੜਨਾ ਫੇਰ ਹੀ ਉਹਨੂੰ ਪਤਾ ਲੱਗਣਾ ਕਿ ਵਾਕਈ ਯਾਰ ਬੰਦਾ ਸਹੀ ਆ, ਹਨਾ।
ਟਾਈਮ ਲੱਗਦਾ ਪਰ।
ਤੁਹਾਨੂੰ ਪਤਾ ਵੀ ਆਪਾਂ ਕੰਮ ਹਿਸਾਬ ਦਾ ਹੀ ਕਰੀਦਾ, ਪਰ ਕਰੀਦਾ ਸਾਫ ਦਾ।
ਬਿਲਕੁਲ ਸਾਫ ਸੁਥਰਾ, ਬਿਲਕੁਲ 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 ਵੀਰੇ, ਨਾ ਨਾ, ਸਿਫਤੀ ਹੈ ਵੀਰੇ ਪਸ਼ੂ ਦੀ, ਬਿਲਕੁਲ, ਕਿਉਂਕਿ ਆਨਲਾਈਨ ਕਈ ਵੀਰਾਂ ਨੂੰ ਹੁੰਦਾ ਕਿ ਕੋਈ ਯਕੀਨ ਵੀ ਕੋਈ ਚੀਜ਼ ਹੁੰਦੀ ਆ, ਕਿਸੇ ਵੇਲੇ ਨਹੀਂ ਵੀ ਕੋਈ ਚਵਾਉਂਦਾ ਹਨਾ, ਤੇ ਕਦੋਂ ਜਾ ਕੇ ਸਹੀ ਨਿਕਲਣਾ ਅਗਲੇ ਨੇ ਸਿਫਤ ਕਰਨੀ।
ਲਾਮੇ ਕਿੰਨੀਆਂ ਵੀਡੀਓ ਤੁਸੀਂ ਪਾਤੀਆਂ ਸਾਡੀਆਂ, ਅਜੇ ਤੱਕ ਦੱਸੋ ਕਿਤੇ ਲਾਮਾ ਆਇਆ ਹੋਵੇ। ਕੰਮ ਹੀ ਆਪਾਂ ਮਤਲਬ ਕਿ ਇਹੋ ਜਿਹਾ ਕਰੀਦਾ ਨਹੀਂ ਵੀ ਜਿੱਥੇ ਲਾਮਾ ਆਵੇ। ਹਾਂਜੀ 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 ਸਿਫਤ ਕਰਨੀ। ਹਾਂਜੀ
ਬਿਲਕੁਲ। ਤਾਂ ਵੀਰੇ ਵੱਡੀ ਵੈੜ ਆ ਗਈ ਹੈ, ਤੋਂ ਕਰੀਏ ਸ਼ੁਰੂ।
ਵੀਰ ਜੀ, ਫਾਰਮ ਵਾਲੀ ਵੈੜ ਜੇ ਵੱਡੀ ਤੇ ਬੜੀ ਸੋਹਣੀ ਲੱਗੀ, ਮੇਰੇ ਮਨ ਨੂੰ ਲੱਗੀ।
ਹਾਂਜੀ
ਮੈਂ ਨਹੀਂ ਰੇਟ ਰੂਟ ਵੇਖਿਆ ਤੇ ਮੈਂ ਵੀ ਖੜਨੀ ਖੜਨੀ ਆ।
ਠੀਕ ਹੈ ਜੀ, ਖੜਨੀ ਬਿਲਕੁਲ, ਸਾਫ ਸੁਥਰਾ ਪਸ਼ੂ ਹੋਵੇ ਵੀਰੇ।
ਹਾਂਜੀ, ਤੇ ਸਫਾਈਆਂ ਚੈੱਕ ਕਰੋ ਲੇਵੇ ਦੀਆਂ, ਵਾਨੇ ਦੀਆਂ ਤੁਸੀਂ।
ਕੀ ਬਾਤ ਹੈ, ਥਣ ਬੜਾ ਪਿਆਰਾ ਲੱਗਿਆ, ਚਵਾਈ ਵਾਲਾ ਥਣ ਆ ਗਿਆ।
ਮੈਂ ਨਾ ਵੀਰ ਜੀ ਗਿੱਠ ਗਿੱਠ ਤੇ ਥਣ ਆ, ਸਾਰੀਆਂ ਨਿ- ਨਿਸ਼ਾਨੀਆਂ ਦੁੱਧ ਵਾਲੀਆਂ ਵੈੜ ਦੀਆਂ।
ਬਿਲਕੁਲ ਠੀਕ ਹੈ ਜੀ। ਤੇ ਵੀਰ ਜੀ ਹੁਣ ਆਪਣਾ ਕਿੰਨਾ ਵਾ ਇਹਦੇ ਥੱਲੇ ਸਟਾਰਟਿੰਗ ਆ?
ਵੀਰ ਜੀ ਇਹਦੇ ਮਗਰ ਵੱਛੀ ਜੇ।
ਵੱਛੀ ਹੈਗੀ ਤੇ ਵੱਛਾ ਮਗਰ ਜੀ? ਵੱਛੀ ਹੈਗੀ ਆ, ਵੱਛੀ ਲਾਲ ਡੱਬੀ ਆ, ਬਹੁਤ ਸੋਹਣੀ ਐਰ ਸ਼ਹਿਰ।
ਹਾਂਜੀ, ਦਿਨ ਦਸ ਹੋ ਗਏ ਸੂਈ ਨੂੰ, ਲਾਲ ਡੱਬੀ ਐ ਸ਼ਹਿਰ ਵੱਛੀ ਵੀਰ ਜੀ, ਟੌਪ ਕਲਾਸ ਵੱਛੀ ਵੇਖੋ, ਫੇਸ ਕੁਆਲਿਟੀ ਵੱਛੀ ਦੀ ਵੇਖੋ।
ਠੀਕ ਹੈ, ਬਿਲਕੁਲ, ਕੀ ਬਾਤ ਹੈ। ਖੋਲੋ ਵੀਰੇ, ਤੋਰਾ ਵਿਖਾਈਏ ਵੈੜ ਦਾ।
ਹਾਂ ਤੋਰ। ਤੇ ਵੀਰ ਜੀ ਇਹਦੇ ਥੱਲੇ ਸਟਾਰਟਿੰਗ ਜਿਹੜਾ ਨਾ ਹੁਣ ਦੁੱਧ ਵੀਹ ਲੀਟਰ ਆ, ਆਪਾਂ ਉੱਨੀ ਦੀ ਗਰੰਟੀ ਦੇਣੀ ਹੈ, ਉੱਨੀ ਦੀ ਗਰੰਟੀ ਦੇਣੀ ਆ
ਹਾਂਜੀ, ਅੱਛਾ ਜੀ, ਉੱਨੀ ਦੀ ਗਾਰੰਟੀ ਹੈ। ਤਾਂ ਵੇਖੋ ਵੀਰੋ, ਲੇਵਾ ਚੈੱਕ ਕਰ ਲਿਓ, ਵੱਡੀ ਵੈੜ ਆ ਤਾਂ ਉੱਨੀ ਲੀਟਰ ਆ। ਵੀਰ ਕਹਿੰਦਾ ਵੀਹ ਆ, ਪਰ ਉੱਨੀ ਦੀ ਗਾਰੰਟੀ ਆ ਆਪਦੀ। ਤੇ ਐ ਪੂਰਾ ਥੱਲਿਓਂ ਕੀ ਕਹਿੰਦੇ ਹੁੰਦੇ ਆ ਵੀਰ, ਇੱਕ ਤਾਂ ਥੱਬੇ ਤੇ ਹੁੰਦੇ ਨਾ ਪੰਡਾਂ ਪਾਈਆਂ, ਪੰਡਾਂ ਹੀ ਪਾਈਆਂ।
ਵੀਰ ਜੀ। ਪੰਡਾਂ ਪਾਈਆਂ ਪੰਡਾਂ ਵੀਰ ਜੀ, ਮਾੜੀ ਜੀ ਫੁਲਕਾਰੀ ਲਾ ਕੇ ਵਿਖਾ ਦਈਏ, ਕੱਦ ਵਜਨ ਪੂਰਾ ਬੈਠਦਾ ਵੇਖੋ ਵੀਰ ਜੀ।
ਹਾਂਜੀ ਹਾਂਜੀ, ਜਾਂਦੇ ਤੋਰ ਦਿਓ, ਤੋਰ ਦਿਓ, ਤੋਰ ਦਿਓ ਵੀਰ ਜੀ, ਤੋਰੋ ਤੋਰੋ।
ਚੱਲ
ਵੇਖੋ ਵੀਰੇ, ਵਜਨ ਫੁੱਲ ਆ, ਐ ਰਾਜੀ ਰੂਜੀ ਆ ਜਮਾਂ। ਤਾਂ ਲੇਵੇ ਤੋਂ ਥਣ ਦੀ ਕੁਆਲਿਟੀ ਬਹੁਤ ਸੋਹਣੀ ਵੈੜ ਆ ਜੀ। ਵੇਖੋ ਵੀਰਿਓ, ਵੱਡੀ ਵੈੜ ਵੀਰਿਓ, ਤਾਂ ਕੋਈ ਵੀ ਵੀਰ ਦੂਰੋਂ ਚੱਲ ਕੇ ਆਊਗਾ, ਤੁਸੀਂ ਛੱਡ ਕੇ ਨਹੀਂ ਵੀਰੇ ਜਾਂਦੇ ਵੈੜ ਨੂੰ, ਸੋਹਣੀ ਸੁਨੱਖੀ ਆ।
ਵੀਰ ਜੀ, ਜਿੰਨੀਆਂ ਨਿਸ਼ਾਨੀਆਂ ਸਾਰੀਆਂ ਵੈੜ ਦੀਆਂ ਦੁੱਧ ਵਾਲੀਆਂ ਨਿਸ਼ਾਨੀਆਂ।
ਬਾਕੀ ਵੀਰਿਓ ਲੇਵੇ ਤੋਂ ਲੈ ਕੇ ਐਨ ਤੋਰੀ ਮਾੜੀ ਲੰਮੀ ਤੋਰ ਦੇ ਵੀਰੇ, ਲੇਵੇ ਤੋਂ ਲੈ ਕੇ ਤੇ ਵੀਰੇ ਫੇਸ ਤੱਕ ਗੱਲ ਕਰੀਏ ਤਾਂ ਪੂਰੀ ਟੌਪ ਕਲਾਸ ਵੈੜ ਆ, ਫੁੱਲ ਰਾਜੀ ਆ।
ਲੰਮੀ ਇੱਧਰ ਤੋਰੀ ਮਾੜੀ ਜੀ ਲੰਮੀ
ਬਹਾਨੇ ਦੇ ਨਾੜਾਂ ਨੂਣਾ ਚੈੱਕ ਕਰ ਲਓ, ਦੁੱਧ ਵਾਲੀਆਂ ਨਿਸ਼ਾਨੀਆਂ, ਕਿਆ ਬਾਤ ਹੈ ਜੀ। ਨੋਕ ਵਾਲਾ ਥਣ ਲੈ ਵੀਰੇ, ਲੈ ਬੰਨ।
ਲੈ ਬੰਦ।
ਤਾਂ ਚੰਗੀ ਵੈੜ ਆ ਵੀਰਿਓ, ਦੁੱਧ ਤਾਂ ਵੀਰੇ ਫਿਰ ਚੰਗਾ ਭਰ ਜੂਏ ਹਨਾ।
ਮੈਂ ਨਾ ਵੀਰ ਜੀ ਹੁਣ ਅਜੇ ਇਹਨਾਂ ਨੇ ਮੈਲਾ ਮਾਰਨਾ ਗਾਈ ਨੇ ਤੇ ਵੀਹ ਪਲੱਸ ਜਾਣੀ ਹੈ ਗਾਈ।
ਬਿਲਕੁਲ ਵੀਹ ਪਲੱਸ ਜਾਊ।
ਹਾਂਜੀ
ਵੱਡੀ ਵੈੜ ਆ ਵੀਰਿਓ, ਤਾਂ ਮਗਰ ਵੀ ਵੱਛੀ ਆ ਗਈ ਹੈ, ਬਹੁਤ ਸੋਹਣੀ ਆ ਜੀ।
ਵੀਰ ਜੀ, ਤੁਹਾਡੇ ਸਾਹਮਣੇ ਵੈੜ ਆ, ਯਾਦ ਕਾਹਦਾ ਵੈੜ ਦੀ ਪੂਰੀ ਫੁੱਲ।
ਬਿਲਕੁਲ ਬਿਲਕੁਲ ਬਿਲਕੁਲ। ਹੁਣ ਇਹੋ ਜਿਹੇ ਪਸ਼ੂ ਦੇ ਤਾਂ ਵੀਰੇ ਫਿਰ ਪੈਸੇ ਖਰਚਣੇ ਪੈਂਦੇ ਹਨਾ, ਕਿ ਸੋਹਣਾ ਸੁਨੱਖਾ ਪਸ਼ੂ ਹੋਵੇ।
ਹਾਂਜੀ ਹਾਂਜੀ, ਜੇ ਵੀਰ ਕੋਈ ਵੀਰ ਕੋਈ ਲੈ ਜੂ ਨਾ ਗਾਈ ਤੇ ਯਾਦ ਕਰੂਗਾ ਵੀ ਠੀਕ ਆ ਗਾਈ ਲਿਆਂਦੀ ਆ।
ਬਿਲਕੁਲ, ਯਾਦ ਕਰੋ, ਬਿਲਕੁਲ ਬਿਲਕੁਲ।
ਹਾਂਜੀ, ਤੇ ਆਪਾਂ ਨਾ ਇਹਦੇ ਸਾਰਾ ਧਾਰਾਂ ਧੂਰਾਂ ਮਾਰ ਕੇ ਕਰਾਂ ਚੈੱਕ ਕਰਾ ਦਿੰਦੇ ਆ ਤੇ
ਤਾਰਾ ਮਾਰ ਦਿਓ, ਮਾਰ ਦਿਓ।
ਮੋਗੇ ਵਾਂਗੂ ਹੁੰਦੀ ਵੀਰ ਜੀ।
ਠੀਕ ਹੈ ਜੀ, ਇੱਕ ਨੰਬਰ ਆ।
ਪਸਮਾ ਪਸਮੂ ਨਾ ਸਾਰਾ ਚੈੱਕ ਕਰਾ ਦੇਣਾ ਆਪਾਂ।
ਲਾ ਦਿਓ ਬੱਚਾ। ਕਈ ਵੀਰ ਦੂਰੋਂ ਆਉਂਦੇ ਆ, ਪਤਾ ਲੱਗ ਜਾਂਦਾ ਕਿ ਚਵਾ ਦਾ।
ਵੀਰਾਂ ਦੇ ਫਿਰ ਸਾਨੂੰ ਪਸਮਾ ਵਿਖਾ ਦੋ ਉਦਾਂ ਉਦਾਂ ਨਾ, ਤੇ ਆਪਾਂ ਐਂ ਤਸੱਲੀ ਕਰਾ ਦਈਏ ਕਰਾਂ ਵੀਰਾਂ ਦੀ।
ਬਿਲਕੁਲ ਬਿਲਕੁਲ।
ਦੇਖੋ ਵੀਰ ਜੀ, ਮੈਂ ਨਾ ਵੀਰ ਜੀ ਵੇਖੋ ਥਣ ਚੈੱਕ ਕਰੋ ਤੁਸੀਂ।
ਆ ਗਈ ਵੀਰੇ, ਬੰਦ ਬੰਦ ਬੱਚਾ, ਬੰਦ ਬੰਦ ਬੱਚਾ।
ਕਰ ਲੈਣ ਬੰਦ ਕਰਾਂ ਜਾਓ।
ਠੀਕ ਹੈ। ਵੇਖੋ ਵੀਰੇ, ਬੜਾ ਪਿਆਰਾ ਥਣ ਕੱਢਿਆ ਪਸਮ ਕੇ, ਨੋਕ ਵਾਲਾ ਥਣ, ਕੀ ਬਾਤ ਹੈ।
ਮੈਂ ਨਾ ਵੀਰ ਜੀ ਨੋ ਨੋਕ ਵਾਲਾ ਥਣ ਹੈ ਵੀਰ ਜੀ, ਫੁੱਲ ਗਰੰਟੀਆਂ ਦੁੱਧ ਦੀਆਂ ਆਪਣੀਆਂ।
ਠੀਕ ਹੈ ਜੀ।
ਵੇਖੋ ਚਵਾਈ ਚੈੱਕ ਕਰੋ ਬੈਠ ਦੀ।
ਵੇਖੋ ਵੀਰੇ, ਚਵਾ ਚੈੱਕ ਕਰੋ, ਐ ਮੋਟੀ ਧਾਰ, ਜਮਾਂ ਪੋਲਾ ਚਵਾ ਲੱਗਿਆ।
ਮੈਂ ਨਾ ਵੀਰ ਜੀ ਬਹੁਤ ਭਾਵੇਂ ਕੋਈ ਜਨਾਨੀ ਚੋਵੇ ਤੇ ਭਾਵੇਂ ਕੋਈ ਵੀਰ
ਨਹੀਂ ਤੇ ਵੀਰ ਜੀ ਕਈ ਵਾਰ ਜ਼ਿਆਦਾਤਰ ਪਸ਼ੂਆਂ ਦੇ ਵੇਖਿਆ ਬਰੀਡ ਵੈੜਾਂ ਹੋਣਾ ਵੱਡੀਆਂ, ਥਣ ਨਿੱਕੇ ਹੁੰਦੇ ਨੇ, ਥਣ ਬੜੇ ਸਪੈਸ਼ਲ ਲੱਗੇ।
ਹਨਾ। ਹੋਰ ਹੋਰ ਮਾਰੀਏ। ਮੈਂ ਨਾ ਵੇਖੋ ਵੀਰ,
ਐ ਨੋਕ ਵਾਲਾ ਥਣ ਆ ਗਿਆ, ਸਪੈਸ਼ਲ ਮੁੱਠੀ ਥਣ ਹਨਾ।
ਵੇਖੋ ਵੀਰ ਜੀ, ਮੈਂ ਸਭ ਸਾਰਾ ਕੁਝ ਹੀ ਵੈੜ ਦਾ ਓਕੇ ਆ ਹਨਾ ਜੀ।
ਬਿਲਕੁਲ, ਬਹੁਤ ਹੀ ਜ਼ਿਆਦਾ ਸੋਹਣੀ ਆ ਵੀਰੇ, ਬਹੁਤ ਜ਼ਿਆਦਾ ਸੋਹਣੀ ਆਹ।
ਫੇਰ ਤੋੜ ਕੇ ਵਿਖਾ ਕਰਾਂ,
ਇੱਕ ਵਾਰੀ ਤੋਰ ਦਿਓ।
ਪਤਾ ਕੀ ਚੱਕਰ ਜੇ, ਐਵੇਂ ਥੋੜਾ ਫੁਲਕਾਰੀ ਪਾਈ ਇਸੇ ਕਰਕੇ ਪਾਈ ਜੇ ਮੈਂ।
ਲਾ ਦੇ।
ਬਿਲਕੁਲ,
ਪਾਈ ਜਾਂਦੇ। ਕੋਈ ਨਹੀਂ ਕੋਈ ਨਹੀਂ, ਤੋਰਾ।
ਤੁਰ ਤੁਰ ਵੀਰੇ, ਤੁਰ ਤੁਰ।
ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਪ੍ਰਿੰਟ ਵੀ ਬਹੁਤ ਚੰਗਾ ਵੈੜ ਦਾ। ਕਿਆ ਬਾਤ ਹੈ, ਸਿਰਾ ਲਗਾ ਜੀ ਪਸਮਗੇ ਤਾਂ।
ਮੈਂ ਨਾ ਵੀਰ ਜੀ ਪੂਰੀ ਗੱਲਬਾਤ ਹੈ ਵੈੜ ਦੀ, ਮੇਰਾ ਮਨ ਹੀ ਨਹੀਂ ਕੀਤਾ ਛੱਡਣ ਨੂੰ।
ਲੈ ਵੀਰ ਕਮਾ ਲਓ।
ਕਮਾਲਾ
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਦੇਣਾ ਵੈੜ ਦਾ?
ਤੁਹਾਨੂੰ ਪਤਾ ਕੁਲਜਿੰਦਰ ਵੀਰ ਜੀ, ਇਹੋ ਜਿਹੀਆਂ ਵੈੜਾਂ ਦਾ ਲੋਕੀ ਲੱਖ ਲੱਖ ਕਰੀ ਜਾਣ ਡੇ ਆ, ਹਨਾ?
ਬਿਲਕੁਲ ਵੀਰੇ, ਬਿਲਕੁਲ
ਕੋਈ ਨੱਬੇ ਮੰਗੀ ਜਾਣ ਡਿਆ, ਕੋਈ ਲੱਖ ਮੰਗੀ ਜਾਣ ਡਿਆ, ਪਰ ਆਪਾਂ ਇਹ ਕੰਮ ਨਹੀਂ ਕਰਨਾ।
ਬਿਲਕੁਲ। ਹਾਂਜੀ
ਆਪਾਂ ਮਤਲਬ ਕਿ ਭਾਅ ਨਾ ਦੇ ਦੇਣੀ ਹੈ, ਨਾ ਕੋਈ ਨੱਬੇ ਮੰਗਣਾ, ਨਾ ਪਚਾਨਵੇਂ ਮੰਗਣਾ ਹੈ, ਨਾ ਕੋਈ ਅੱਸੀ ਮੰਗਣਾ ਹੈ, ਠੀਕ ਹੈ?
ਹਾਂਜੀ ਹਾਂਜੀ।
ਅਠੱਤਰ ਦੀ ਦੇ ਦਈਏ।
ਕਿਆ ਬਾਤ ਹੈ, ਅਠੱਤਰ ਦੀ।
ਹਾਂਜੀ, ਹੱਕ ਰੱਖਦੀ ਹੈ ਵੀਰ ਜੀ ਵੈੜ, ਹੱਕ ਨਾ ਵੈੜ ਨੱਬੇ ਦਾ ਰੱਖਦੀ ਹੈ, ਪਰ ਆਪਾਂ ਆਨੇ ਆ ਵੀ ਵੀਰ ਕੋਈ ਤੰਗ ਨਾ ਹੋਵੇ, ਹਨਾ?
ਠੀਕ ਹੈ ਵੀਰੇ, ਛੋਟ ਛੱਪਾ ਰੱਖਦੀ ਰੱਖਦੀ ਜੀ, ਰੱਖਦੀ ਵੀਰੇ, ਵੱਡੀ ਵੈੜ। ਬਿਲਕੁਲ ਬਿਲਕੁਲ, ਜਿਹੜਾ ਲੈ ਜੇ ਵੀਰੇ ਯਾਦ ਹੀ ਕਰੇ ਹਨਾ, ਰੇਟ ਵੀ ਜਾਇਜ਼।
ਦੁੱਧ ਚੋਣਗੇ, ਹਾਂਜੀ, ਦੁੱਧ ਚੋਣਗੇ ਤੇ ਯਾਦ ਕਰਨਗੇ ਸਾਨੂੰ ਵੀ ਠੀਕ ਹੈ।
ਮਗਰ ਵੀ ਵੱਛੀ ਆ, ਦੋ ਹੀ ਵੈੜਾਂ ਹੋ ਗਈਆਂ।
ਦੋ ਵੈੜਾਂ ਹੋ ਗਈਆਂ ਵੀਰ ਜੀ, ਤੇ
ਠੀਕ ਆ, ਤਾਂ ਅਠੱਤਰ 'ਚ ਦੋ ਛੱਡੀਏ, ਛਿਹੱਤਰ ਦੀ ਹਾਂ ਨਾ।
ਹਾਂ ਨਾ ਛਿਹੱਤਰ ਦੀ
ਬਾਕੀ ਕੋਈ ਫੋਨ ਲਾ ਲਈ ਯਾਰ, ਕੋਈ ਗੱਲ ਨਹੀਂ ਹਨਾ।
ਵੀਰ ਜੀ, ਪਝੱਤਰ ਦੀ ਤੁਹਾਡੇ ਕਰਕੇ ਹਾਂ ਨਾ।
ਠੀਕ ਠੀਕ ਆ, ਛੋਟ ਛੱਪਾ ਹੋ ਜੂ ਹੋ ਜਾਊਗਾ ਬਿਲਕੁਲ
ਵੀਰ ਕੋਈ ਫੋਨ ਲਾਵੇ ਤੇ ਛੋਟ ਛੱਪਾ ਹੀ ਹੋਣਾ ਜੇ, ਜ਼ਿਆਦਾ ਨਹੀਂ। ਤੁਹਾਡੇ ਸਾਹਮਣੇ ਵੈੜ 'ਚ ਇੱਕ ਰੁਪਈਏ ਦਾ ਕੋਈ ਨਿਕਲ ਆਵੇ ਨਾ ਨੁਕਸ ਤੇ ਦੇਣਦਾਰ ਆਪਾਂ।
ਬਿਲਕੁਲ ਬਿਲਕੁਲ। ਬਾਕੀ ਵੀਰਿਓ ਤੁਸੀਂ ਚੱਲ ਕੇ ਇੱਥੇ ਹੁੰਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ, ਸੋਹਣੀ ਵੈੜ ਆ।
ਹਾਂਜੀ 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 ਵੀਰ ਜੀ, ਬਾਕੀ ਵੇਖੋ ਤੁਸੀਂ, ਹਾਂ ਨਾ ਪਝੱਤਰ ਹਜ਼ਾਰ ਦੀ ਵੀਰ ਜੀ।
ਠੀਕ ਆ ਜੀ, ਹਾਂ ਨਾ ਪਝੱਤਰ ਹਜ਼ਾਰ ਦੀ। ਠੀਕ ਠੀਕ ਆ ਜੀ।
ਤੇ ਦੂਜੇ ਨੰਬਰ ਤੇ ਆ ਗਈ ਵੀਰ ਜੀ ਸ਼ਾਹੀ ਵਾਲਾ, ਠੰਡੀ ਸੀਲ ਜੇ, ਮਗਰ ਵੱਛਾ ਜੇ, ਠੀਕ ਹੈ?
ਸ਼ਾਹੀ ਵਾਲ ਪਿਓਰ, ਮਗਰ ਵੱਛਾ ਗਿਆ,
ਪਹਿਲੇ ਸੂਏ ਬੈਠ ਜੇ, ਚਾਰ ਦੰਦ ਦੀ ਬੈਠ ਜੀ।
ਚਾਰ ਦੰਦ ਦਾ ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਵੇਖੋ ਵੀਰੋ, ਬੰਨ ਵਾਲੀ, ਧੁੰਨ ਵਾਲੀ ਤੇ ਦੰਦਾਂ 'ਚ ਚੋਗੀ ਵਾਲੇ ਪੁੱਟਣ ਦੀ ਹਨਾ, ਚੋਗੀ ਆ ਗਈ।
ਆਹ ਵੇਖੋ, ਚੈੱਕ ਕਰੋ ਵੀਰ ਜੀ, ਪਿਓਰ ਚਾਰ ਦੰਦ, ਪੂਰੇ ਚਾਰ ਦੰਦ। ਹਾਂਜੀ, ਤੇ ਬੱਚਾ ਆ ਗਿਆ ਵੱਛਾ।
ਤਾਂ ਬੱਚਾ ਆ ਗਿਆ ਮਗਰ, ਵੱਛਾ ਗਿਆ।
ਹਾਂਜੀ, ਨਾੜੂ ਤੇ ਬੱਚਾ ਜੀ, ਕੋਈ ਚਾਰ ਦਿਨ ਸਮਝ ਲੈ, ਕੋਈ ਹਫਤਾ ਮੰਨ ਲੇ, ਠੀਕ ਹੈ?
ਠੀਕ ਠੀਕ ਆ ਜੀ, ਬਿਲ ਬਿਲਕੁਲ ਬਿਲਕੁਲ।
ਇੰਨਾ ਚਿਰ ਹੋਇਆ ਸੂਈ ਨੂੰ।
ਠੀਕ ਹੈ, ਤੋਰੋ ਵੀਰੇ।
ਤੇ ਬੰਨ ਵਾਲੀ ਵੈੜ ਵੀ।
ਬੰਨ ਵਾਲੀ ਵੈੜ ਆ ਗਈ ਵੀਰੋ, ਸ਼ਾਹੀ ਵਾਲ ਥਣ ਗੁਲਾਬੀ ਆ।
ਹਾਂਜੀ,
ਵੇਖੋ ਨਾੜੂ ਨਾਲ ਆ ਬੱਚੇ ਦਾ, ਬਿਲਕੁਲ ਹੀ ਤਾਜੀ ਆ। ਵੇਖੋ ਵੀਰੋ, ਤੋਰਾ ਚੈੱਕ ਕਰ ਲਓ।
ਠੰਡੀ ਸੀ।
ਸੀਸ ਲੱਗ ਵੀਰ ਜੀ ਵੈੜ।
ਮੈਂ ਨਾ ਵੀਰ ਜੀ ਫੁੱਲ ਹੁਣ ਇਹਦੀ ਮੈਂ ਧਾਰਾ ਮਾਰ ਕੇ ਨਾ ਤਸੱਲੀ ਕਰਾ ਕੇ ਫੇਰ ਕਰਾਂਗੇ ਰੇਟ।
ਠੀਕ ਆ ਜੀ, ਬਿਲਕੁਲ ਬਿਲਕੁਲ। ਵੇਖੋ ਵੀਰੋ, ਚੈੱਕ ਕਰ ਲਿਓ ਵੈੜ, ਸੋਹਣੀ ਸੁਨੱਖੀ ਬੰਨ ਵਾਲੀ ਵੈੜ ਐ।
ਅੱਜ ਹੀ ਅੱਜ ਹੀ ਆਈਆਂ ਵੀਰ ਜੀ, ਅੱਜ ਹੀ
ਝਾਲਰ ਝੂਲਰ ਚੈੱਕ ਕਰ ਲਓ ਵੈੜ ਦੀ, ਧੁੰਨ ਵਾਲੀ ਬੰਨ ਵਾਲੀ ਵੀਰੇ, ਫੈਂਟ ਚੰਗੀ ਹੁੰਦੀ ਹੋਵੇ ਇਹਦੀ।
ਵੇਖੋ, ਅੱਜ ਹੀ ਆਈ। ਮੈਂ ਨਾ ਵੀਰ ਜੀ ਇਹ ਗਾਈ ਨਹੀਂ, ਮੱਝ ਲੈ ਲੈਣੀ ਹੈ, ਇਹ ਨਹੀਂ ਨਹੀਂ ਲੜਕੀ ਨੇ ਮੱਝ ਹੀ ਲੈ ਲੈਣੀ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਨਾਲੇ ਵੀਰੇ ਇਹਦੀ ਫੈਂਟ ਚੰਗੀ ਹੁੰਦੀ ਇਹ।
ਮੈਂ ਨਾ ਵੀਰ ਜੀ ਅੱਜ ਤੈਨੂੰ ਮੈਂ ਕਹਿਣ ਡਿਆ ਵੀ ਮੱਝਾਂ ਨੂੰ ਮੱਝਾਂ ਨੂੰ ਕੱਟਦੇ ਡੰਗਰੇ।
ਟੱਕ ਕੱਟਦੇ ਕੱਟਦੇ ਵੀਰੇ, ਕੱਟਦੇ ਬਿਲਕੁਲ।
ਹਾਂਜੀ, ਕੱਟਦੇ, ਦੇਸੀ ਦੇਸੀ ਹੈ ਨਾ। ਤੇ ਵੀਰ ਦਾ ਨਾ ਬੜੀਆਂ ਵੀਰਾਂ ਦਾ ਪਿਛਲੀ ਵਾਰ ਫੋਨ ਆਇਆ ਸੀ ਪਿੱਛੇ ਪਾਈ ਨਾ ਆਪਾਂ ਗਾਈ ਜੋ ਜਰਸੀ, ਆਂਦੇ ਵੀ ਸਾਨੂੰ ਦੇਸੀ ਡੰਗਰ ਲਿਆ ਕੇ ਦਿਓ ਕੋਈ।
ਹਾਂਜੀ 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 ਬਿਲਕੁਲ। ਨਾ ਇਦਾਂ ਦਾ ਪਤਾ ਕੀ ਹੁੰਦਾ ਵੀਰ ਜੀ, ਇੱਕ ਤਾਂ ਦੁੱਧ ਘਰੇ ਵਰਤਣ ਲਈ ਚੰਗਾ, ਇੱਕ ਇਹਨਾਂ ਦੇ ਦੁੱਧ 'ਚ ਪਨੀਰ ਵੀ ਨਿਕਲ ਆਉਣਾ, ਕਿਉਂਕਿ ਸੰਘਣਾ ਹੁੰਦਾ ਇਹਨਾਂ ਦਾ ਦੁੱਧ ਮਈਆਂ ਵਰਗਾ ਹਨਾ।
ਹਾਂਜੀ, ਮੈਂ ਨਾ ਵੀਰ ਜੀ ਜੋ ਮਰਜ਼ੀ ਬਾਹਰੋਂ ਮੁੱਲ ਪਨੀਰ ਲੈਣ ਦੀ ਨੀ ਲੋੜ। ਮੈਂ ਤੈਨੂੰ ਮੈਂ ਦੱਸਦਾ ਵੀਰ ਕੋਲ ਜਿਹੜਾ ਸਿਆਲ ਆਉਣ ਡਿਆ ਨਾ ਗਾਂ, ਤੇ ਕੋਈ ਦਸ ਕਿਲੋ ਦੁੱਧ ਦਾ ਇਕੱਠਾ ਕਰਕੇ ਖੋਆ ਮਾਰਨ, ਹਨਾ ਜੀ।
ਬਿਲਕੁਲ ਬਿਲਕੁਲ, ਸਹੀ ਗੱਲ ਆ, ਬਿਲਕੁਲ ਬਿਲਕੁਲ। ਥਣ ਬੜਾ ਪਿਆਰਾ।
ਮੈਂ ਨਾ ਵੀਰ ਜੀ ਇਹਦੀਆਂ ਆਪਾਂ ਧਾਰਾਂ ਮਾਰ ਕੇ ਚੈੱਕ ਕਰਾ ਲੈਂਦੇ ਹਾਂ।
ਤਾਰਾ ਜਦ ਮਾਰਦੇ ਮਾਰਦੇ ਲਾ ਦੋ ਬੱਚਾ।
ਪਸਮ ਕੇ ਹੋਰ ਲੰਮਾ ਕਰ ਦਿੰਦੇ। ਤੇ ਪਸਮ ਕੇ ਵੀਰ ਜੀ ਨੋਕ ਵਾਲਾ ਥਣ ਕੱਢਦੀ ਏ, ਇਹਦਾ ਵੀ ਨੋਕ ਵਾਲਾ ਵੀਰ ਜੀ, ਮਾੜੀ ਲਿਆਂਦੀ ਨਹੀਂ ਡੰਗਰ ਆਪਾਂ ਕਦੀ, ਤੁਹਾਨੂੰ ਵੀ ਆਖਿਆ ਪਹਿਲਾਂ ਵੀ ਆਖਿਆ ਵੀ ਮਾੜਾ ਨਹੀਂ ਲਿਆਉਣਾ ਡੰਗਰ।
ਠੀਕ ਹੈ, ਨੌ ਕਾਲਾ। ਠੀਕ ਹੈ ਜੀ, ਬਿਲਕੁਲ ਬਿਲਕੁਲ। ਸੀਸ ਲੱਗ ਚਵਾਜ ਦਾ ਡੰਗਰ ਹੁੰਦਾ ਵੀਰ ਜੀ, ਚਵਾ ਚੰਗਾ ਹੋਵੇ, ਸੀਸ ਲੱਗ ਪਸ਼ੂ ਹੋਵੇ ਤਾਂ।
ਹਾਂਜੀ, ਕੰਮ ਘੱਟ ਕਰ ਲਾਂਗੇ। ਮੈਂ ਕਹਿੰਦਾ ਕੁਲਜਿੰਦਰ ਵੀਰ, ਕੰਮ ਆਪਾਂ ਘੱਟ ਕਰਾਂਗੇ ਪਰ ਕਰਾਂਗੇ ਸਾਫ ਸੁਥਰਾ।
ਬਿਲਕੁਲ ਬਿਲਕੁਲ, ਰਹਿਣਾ ਰੱਸੀ ਨਹੀਂ ਬਣ।
ਅਸੀਂ ਵੀਰ ਜੀ ਰੱਸੀ ਦਾ ਡੰਗਰ ਲੈਂਦੇ ਹੀ ਨਹੀਂਗੇ, ਰੱਸੀ ਵਾਲਾ ਨਹੀਂ ਲੈਣਾ,
ਬਿਲਕੁਲ, ਨਾਲੇ ਪਤਾ ਕੀ ਹੁੰਦਾ ਪਸ਼ੂ ਦਾ ਇਹ ਹੁੰਦਾ ਕਿ ਠੀਕ ਹੈ ਜੀ,
ਭਾਵੇਂ ਮੁਫਤ ਵੀ ਦੇ ਤਾਂ ਵੀ ਲੈਣਾ, ਮੁਫਤ ਦੇਵੇ ਤਾਂ ਵੀ ਲੈਂਦੇ ਰੱਸੀ ਵਾਲਾ।
ਵੀਰ ਜੀ
ਜਿੱਥੇ
ਆ ਠੀਕ ਹੈ,
ਨਾਲੇ
ਲੱਤ ਮਾਰਤੀ ਉੱਥੇ ਛੱਡ ਕੇ ਆ ਜਾਣਾ,
ਬਿਲਕੁਲ।
ਨਵੀਂ ਵੈੜ ਆ, ਠੀਕ ਹੈ, ਕੋਈ ਵੀਰ ਦੋ ਸਾਲ ਚੋ ਚੋ ਕੇ ਵੀ ਨਾ ਜਿੰਨੇ ਕੁ ਪੈਸਿਆਂ ਦੀ ਹੈਗੀ ਫੇਰ ਇੰਨੇ ਕੁ ਵੱਟ ਸਕਦਾ ਵੀਰ।
ਹਾਂਜੀ, ਚੋਕ ਚੋਕ ਵੱਟ ਸਕਦਾ ਜੀ, ਬਿਲਕੁਲ, ਕੋਈ
ਫੇਰ ਉਹਨੇ ਵੜ ਸਕਦਾ।
ਹਾਂਜੀ,
ਸ਼ੱਕ ਨਹੀਂ। ਸੋਹਣੀ ਵੈੜ ਆ,
ਵੇਖੋ ਥਣ ਵੀਰ ਜੀ, ਪਸੰਦ ਕੇ ਥਣ ਵੇਖੋ ਕੱਢਿਆ।
ਥਣ ਬੜਾ ਪਿਆਰਾ ਲੱਗਿਆ ਨਾ। ਬੰਨੋ ਇਹਨੂੰ ਬੱਚੇ। ਆ ਗਈ।
ਮੈਂ ਨਾ ਵੀਰ ਉਸੇ ਵੇਲੇ Kuljinder ਵੀਰ ਥਣ ਚੈੱਕ ਕਰੋ ਵੀਰ ਜੀ,
ਠੀਕ ਹੈ, ਬਹੁਤ ਹੀ ਪਿਆਰਾ ਥਣ ਹੈ ਵੀਰੇ, ਮਾਰ ਦਿੱਤਾ।
ਹਨਾ ਜੀ। ਵੇਖੋ ਧਾਰਾਂ ਤਾਂ ਚਵਾਈ ਵੇਖੋ ਬੈਠ ਦੀ।
ਕੀ ਬਾਤ ਹੈ, ਬਹੁਤ ਮੋਟੀ ਧਾਰ ਹੈ ਨਹੀਂ ਹੈ ਨਾ, ਇੱਕ ਨੰਬਰ ਚਵਾ ਲੱਗਿਆ, ਕੀ ਬਾਤ ਹੈ, ਸਿਰਾ ਚਵਾ।
ਮੈਂ ਨਾ ਵੀਰ ਜੀ ਮੋਟਰ ਹੈ ਦੋ ਦੀ ਸਮਰਸੀਬਲ, ਵੇਖੋ।
ਠੀਕ ਹੈ ਵੀਰੇ, ਤੋਰ ਦੋ।
ਠੀਕ ਹੈ ਵੀਰ ਜੀ। ਹੋਰ
ਤਾਂ ਵੇਖੋ ਵੀਰੇ, ਇੱਕ ਨੰਬਰ ਚਵਾ ਲੱਗਿਆ, ਸੋਹਣੀ ਵੈੜ ਹੈਗੀ ਹੈ, ਠੰਡੀ ਸੀਲ ਆ।
ਠੰਡੀ ਠੀਕ ਸੀਰੀਅਸ ਲੱਗ ਵੀਰ ਜੀ।
ਤਾਂ ਬਿਨਾਂ ਮੰਗੇ ਤੋਂ ਬਹੁਤ ਘੱਟ ਪਸ਼ੂ ਇਹੋ ਜਿਹਾ ਮਿਲਦਾ ਸਾਹੀਵਾਲ ਬਿਨਾਂ ਮੰਗੇ ਤੋਂ ਸੀਲ ਸਲੱਗ ਹੋਵੇ।
ਪਰਾਂ
ਠੀਕ ਹੈ ਜੀ,
ਫੇਰ ਵਾਜਾ ਕਰਨ ਦੇ ਡੰਗਰ, ਅੱਜ ਹੀ ਆਈ ਵੈੜੇ।
ਠੀਕ ਹੈ। ਆਹੋ ਫਿਰ ਉਪਰੇ ਥਾਂ ਦੇ ਪਸ਼ੂ ਆਇਆ ਹੋਵੇ ਨਾ।
ਹਾਂਜੀ ਹਾਂਜੀ, ਉਹਦੇ ਕਰਕੇ ਨਾ ਥੋੜਾ ਜਿਹਾ ਦਈ ਨਹੀਂ ਕਰਨ।
ਨਹੀਂ, ਸੋਹਣੀ ਵੈੜ ਆ, ਚਵਾ ਪਸਮਾ ਇੱਕ ਨੰਬਰ।
ਵੀਰ ਜੀ ਚਮਕ ਵੇਖੋ ਵੈੜ ਦੀ, ਚਮਕ ਵੇਖੋ।
ਬਿਲਕੁਲ ਬਿਲਕੁਲ ਬਿਲਕੁਲ, ਦੁੱਧ ਵਾਲੀ ਹੈ ਵੈੜ।
ਹਵਾਨੇ ਦੇ ਪੂਰੀਆਂ ਨਾੜਾਂ ਨੂੜਾਂ ਨੇ, ਦੁੱਧ ਵਾਲੀ ਹੈਗੀ।
ਵੇਖੋ ਵੀਰੇ, ਬਹੁਤ ਹੀ ਸੋਹਣੀ ਵੈੜ ਆ।
ਥਾਣ ਵੇਖੋ ਕਿੱਡਾ ਪਸੰਦ, ਕਿੱਡਾ ਪਿਆਰਾ ਹੋ ਗਿਆ।
ਬਿਲਕੁਲ, ਪਸਮ ਕੇ ਬਹੁਤ ਹੀ ਵਧੀਆ ਥਣ ਕੱਢਿਆ ਜੀ, ਸੋਹਣੀ ਵੈੜ।
ਵੀਰ ਕੋਈ ਲੈ ਜੂ ਨਾ ਵੈੜ ਤੇ Kuljinder ਵੀਰ ਮੈਨੂੰ ਇੰਨਾ ਨਹੀਂ ਪਤਾ, ਕੋਈ ਮੱਝ ਹੀ ਲੈ ਜੂਗਾ
ਯਾਦ ਕਰੋ ਵੀਰੇ।
ਵੀਰ ਜੀ
ਬਿਲਕੁਲ,
ਜਿੰਨੇ।
ਦੂਜੇ ਸੂਏ ਦੇ ਆਣ ਕੇ ਨਾ ਵੈੜ ਭਾਵੇਂ ਜਿੱਦੀ ਮਰਜ਼ੀ, ਮੈਂ ਕਿਹਾ ਆਹ ਮਿਲ ਚੱਡਾ ਬਣਨਾ ਦੂਜੇ ਸੂਏ ਦਾ।
ਹਾਂਜੀ, ਦੂਜੇ ਸੂਏ ਹੋਰ ਪਸ਼ੂ
ਅਜੇ
ਮੈਂ ਨਾ ਵੀਰ ਜੀ
ਵਧੀਆ ਬਣ ਜਾਂਦਾ ਨੀ।
ਹੈ ਬੱਚੀ ਹੈ ਤੇ ਵੈੜ ਦੇ
ਡੰਗਰ ਨਾ ਜਿਹੜਾ ਪਸ਼ੂ ਆ ਤੇ ਦੂਜੇ ਸੂਏ ਬਣਦਾ ਜਿਹੜਾ ਵਧੀਆ।
ਹਾਂਜੀ, ਦੂਜੇ
ਦੂਜੇ ਤੀਜੇ ਸੂਏ ਜਾ ਕੇ ਬਣਦਾ
ਲੋਕੀ ਕਰਦੇ ਨਾ ਪਹਿਲਾ ਪੂਲਾ ਸੂਆ ਵੀ, ਇਹਨੇ ਜਦੋਂ ਬਣਨਾ ਦੂਜੇ ਸੂਏ ਬਣਨਾ ਵਧੀਆ।
ਸੂਏ ਬਿਲਕੁਲ। ਹਾਂਜੀ, ਦੂਜੇ ਸੂਏ ਬਣਨਾ।
ਹਾਂਜੀ, ਪਰ ਇਹ ਆ ਵੀ ਵੀਰ ਕੋਈ ਸਾਂਭੇ ਨੂੰ ਖੜ ਕੇ।
ਇਹ ਬਹਾਨੇ ਦੇ ਨਾਲਾਂ ਨੂੰ ਵੀਰੇ ਹਨਾ।
ਹਾਂਜੀ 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 ਗਾਈਆਂ ਵੀ ਜੀ ਵੈੜਾਂ ਦੋ ਲੈ ਕੇ ਆਇਆ ਮੈਂ ਤੇ ਦੋਵੇਂ ਤੁਹਾਡੇ ਸਾਹਮਣੇ ਟੌਪ ਕਲਾਸ ਲੈ ਕੇ ਆਇਆ, ਠੀਕ ਹੈ।
ਠੀਕ ਹੈ ਜੀ, ਨਹੀਂ ਸੋਹਣੀ ਹੈ ਵੈੜਾ ਵੀਰੇ,
ਤੇ ਉਹਦੀਆਂ ਵੀ ਬਹਾਨੇ ਦੀ ਕੱਲੀ ਕੱਲੀ ਨਾੜ ਦਿਖਣ ਡਈ ਹੈ, ਤੇ ਇਹਦੀ ਵੀ ਚੈੱਕ ਕਰੋ ਕੱਲੀ ਕੱਲੀ ਨਾੜ ਦਿਖਣ ਡਈ ਹੈ, ਹਨਾ ਵੀਰ ਜੀ।
ਬਿਲਕੁਲ ਸੋਹਣੀ ਵੈੜ ਆ ਵੀਰੇ। ਮੁੱਲ ਇਹਦਾ?
ਤੇ ਮੁੱਲ ਵੀ ਜੀ ਦੱਸ ਦਿੰਦਾ, ਇਹਦੇ ਥੱਲੇ ਇਸ ਟਾਈਮ ਜਿਹੜਾ ਸਟਾਰਟਿੰਗ ਹੈ ਨਾ, ਬੌਲਾ ਲਾ ਲਓ ਦੁੱਧ ਲਾ ਲਓ, ਗਿਆਰਾਂ ਲੀਟਰ ਤਿਆਰ ਜੇ।
ਹਾਂਜੀ, ਗਿਆਰਾਂ ਲੀਟਰ ਬਿਲਕੁਲ ਦੁੱਧ ਮੰਨੇ।
ਵੀਰ ਕੋਈ ਬੌਲਾ ਮੰਨੇ ਚਾਹੇ ਦੁੱਧ ਮੰਨੇ, ਠੀਕ ਹੈ। ਨਾੜੂ ਤੇ ਬੱਚਾ ਚੈੱਕ ਕਰਾ ਦੋ, ਆਹ ਵੇਖੋ ਨਾੜੂ ਨਾਲ ਜੀ।
ਬਿਲਕੁਲ ਬਿਲਕੁਲ, ਨਾੜੂ ਤੇ ਬਿਲਕੁਲ ਵੀਰੇ ਕੋਈ ਸ਼ੱਕ ਨਹੀਂ, ਸੋਹਣੀ ਵੈੜ ਆ, ਚਵਾ ਇੱਕ ਨੰਬਰ।
ਤੇ ਵੀਰ ਜੀ ਤੁਹਾਨੂੰ ਪਤਾ ਇਹੋ ਜਿਹੀਆਂ ਸ਼ੌਕੀਨ ਵੈੜਾਂ ਦਾ ਨਾ ਕਈ ਵੀਰ ਪੰਜਾਹ ਕਰੀ ਜਾਂਦੇ ਆ, ਪੈਂਹਠ, ਪਚਵੰਜਾ, ਸੱਠ ਕਰੀ ਜਾਂਦੇ ਆ, ਆਪਾਂ ਇਹੋ ਜਿਹਾ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ,
ਹਾਂਜੀ, ਅਠਤਾਲੀ ਦੇ ਦਈਏ ਵੀਰ ਜੀ।
ਅੜਤਾਲੀ ਦੀ ਠੀਕ ਆ।
ਹਾਂਜੀ,
ਇਹਦਾ ਦੋ ਛੱਡੀਏ ਛਿਆਲੀ ਹਜ਼ਾਰ ਦੀ ਵੀਰੇ,
ਪੰਤਾਲੀ ਹਜ਼ਾਰ ਦੀ ਵੀਰ ਜੀ ਵੈੜ ਦੀ ਹੱਕ ਰੱਖਦੀ ਹੈ ਵੀਰ ਪੰਜਾਹ ਵੀਰ ਜੀ ਵੈੜ ਪੰਜਾਹ ਦਾ, ਪਰ ਤੁਹਾਡੇ ਤੁਹਾਡਾ ਮਾਨਦਾਨ ਤੇ ਬਾਕੀ ਵੀਰ ਕੋਈ ਫੋਨ ਕਰੇ ਤੇ ਕਵੇ ਵੀ ਵੀਰ ਨੇ ਗਿਫਟ ਹੀ ਦਿੱਤਾ ਹਿਸਾਬ ਨਾਲ, ਠੀਕ ਹੈ।
ਬਾਕੀ ਕੋਈ ਫੋਨ ਲਾ ਲੈ। ਰੱਖ ਦੀ ਵੀਰੇ। ਬਿਲਕੁਲ, ਹਾਂਜੀ, ਗਿਫਟ ਗਿਫਟ ਵੀਰੇ।
ਪੰਤਾਲੀ ਹਜ਼ਾਰ ਦੀ ਵੀਰ ਜੀ ਹਾਂ ਨਾ ਦੇ ਮੈਂ ਨਾ ਵੀਰ ਜੀ ਕੱਲੀ ਕੱਲੀ ਚੀਜ਼ ਇਹਨੂੰ ਵੀ ਘੱਟ ਕੇ ਲਾਈ ਰੱਬ ਨੇ, ਠੀਕ ਹੈ।
ਵੇਖੋ ਵੀਰੇ, ਵਾਨਾ ਮੁੰਨੇ ਦੇ ਨਾੜਾ ਚੈੱਕ ਕਰ ਲਓ, ਸੋਹਣਾ ਥਣ ਲੱਗਿਆ। ਬਿਲਕੁਲ, ਤਾਂ ਹਾਂ ਨਾ ਹੋ ਗਈ ਪੰਤਾਲੀ ਹਜ਼ਾਰ ਦੀ ਜੀ।
ਦੋ ਵੈੜਾਂ ਲੈ ਗਏ ਆ, ਪੰਤਾਲੀ ਹਜ਼ਾਰ ਦੀ ਵੀਰ ਜੀ ਇਹ ਹੋ ਗਈ ਜੇ ਤੇ ਪਝੱਤਰ ਹਜ਼ਾਰ ਦੀ ਇਹ ਹੋ ਗਈ, ਠੀਕ ਹੈ।
ਹਾਂਜੀ, ਠੀਕ ਆ, ਸੋਹਣੀਆਂ ਵਹਿੜਾਂ ਆ ਗਈਆਂ।
ਬਾਕੀ ਵੀਰ ਕੋਈ ਫੋਨ ਲਾਵੇ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਜ਼ਰੂਰ ਲਾ ਲਿਓ, ਮਾਂ ਤਨ ਛੋਟ ਛੱਪਾ ਕਰ ਦੂ ਵੀਰਾ।
ਹਾਂਜੀ ਹਾਂਜੀ ਹਾਂਜੀ
ਤਾਜ਼ੀਆਂ ਸੂਈਆਂ ਨੇ, ਨਾੜੂ ਤੇ ਬੱਚੇ ਨੇ ਵੀਰਿਓ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ।
ਹਾਂਜੀ ਵੀਰ ਜੀ।
ਤਾਂ ਐਡਰੈਸ ਇੱਕ ਵੀਰੇ ਬੋਲੇ।
ਪਿੰਡ ਵੀਰ ਜੀ ਕੋਟ ਮੁਗਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਨੇੜੇ ਫਤਿਹਗੜ੍ਹ ਚੂੜੀਆਂ ਸੱਤ ਕਿਲੋਮੀਟਰ ਤੇ ਦਸ ਪੰਦਰਾਂ ਕਿਲੋਮੀਟਰ ਰਮਦਾਸ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਦਸ ਕਿਲੋਮੀਟਰ ਹੀ ਅਜਨਾਲਾ ਜੀ।
ਫੋਨ ਨੰਬਰ?
ਤੇ ਮੋਬਾਈਲ ਨੰਬਰ ਹੈਗਾ ਜੀ ਸਤਾਸੀ ਸਤਾਈ ਛਿਆਨਵੇਂ ਪੰਦਰਾਂ ਪੰਜਾਹ।
ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।